ਲਹਿੰਦੇ ਪੰਜਾਬ ਤੋਂ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ ਜੀ। ਤੇ ਅੱਜ ਅਸੀਂ ਜਾ ਰਹੇ ਹਾਂ ਜੀ ਅੰਜਮ ਸਰੋਏ ਦੇ ਕੋਲ। ਗੱਲਾਂ ਬਾਤਾਂ ਹੋਣਗੀਆਂ, ਘਰ ਬਾਰ ਸਾਰਾ ਗੇੜਾ ਦੇਵਾਂਗੇ ਪਿੰਡ ਦਾ ਸਰੋਏ ਦਾ। ਤੇ ਬੜੇ ਦਿਨਾਂ ਤੋਂ ਮੈਸੇਜ ਆ ਰਹੇ ਸੀ ਕਾਫੀ ਜਣਿਆਂ ਦੇ ਵੀ ਅੰਜਮ ਸਰੋਏ ਨਾਲ ਜ਼ਰੂਰ ਮਿਲਾਇਓ ਇਸ ਵਾਰ। ਵੈਸੇ ਪਲਾਨ ਨਹੀਂ ਸੀ, ਅਸੀਂ ਜਾਣਾ ਸੀਗਾ ਮੁਲਤਾਨ ਅੱਜ ਸਿੱਧਾ ਇੱਥੋਂ ਤੇ ਬਾਈ ਦੇ ਪਿੰਡੋਂ ਫੈਸਲਾਬਾਦ ਤੋਂ, ਪਰ ਸਰੋਏ ਦੇ ਕੋਲ ਹੋ ਕੇ ਫੇਰ ਜਾਵਾਂਗੇ ਅੱਗੇ ਤੇ ਦੇਖਦੇ ਹਾਂ ਕਿਵੇਂ ਰਹਿੰਦਾ ਆਪਣਾ ਦਿਨ। ਲਓ ਜੀ, ਪਹੁੰਚ ਗਏ ਹਾਂ ਜੀ ਸਰੋਏ ਦੇ ਘਰ। ਅੰਜਮ ਸਰੋਇਆ ਜੀ ਪਤਾ ਨਹੀਂ ਕਹਾਂ ਹੈ। ਬਾਪੂ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਠੀਕ ਠਾਕ ਹੋ? ਠੀਕ ਠਾਕ?
ਹਾਂ ਜੀ, ਠੀਕ।
ਪਛਾਣ ਲਿਆ?
ਹਾਂ ਜੀ, ਬਿਲਕੁਲ ਪਛਾਣ।
ਕਿਵੇਂ ਪਛਾਣ ਲਿਆ?
ਪਛਾਣ ਲਿਆ।
ਪਛਾਣ ਲਿਆ?
ਹਾਂ।
ਲੈ, ਪਿਛਲੇ ਸਾਲ ਵੀ ਆਏ ਸੀ?
ਬਿਲਕੁਲ।
ਤਾਂ ਪਛਾਣਿਆ?
ਹਾਂ।
ਵੀਡੀਓ ਨਹੀਂ ਦੇਖਦੇ ਹਨਾ? <laughs> ਤੁਹਾਨੂੰ ਵੀ ਮੋਬਾਈਲ ਲੈ ਕੇ ਦਿੰਦੇ ਆਂ ਟੱਚ ਵਾਲਾ। ਸਬਸਕ੍ਰਾਈਬ, ਲਾਈਕ, ਸ਼ੇਅਰ ਸਭ ਕਰਿਆ ਕਰੋ ਹੁਣ। ਹੈਗਾ?
ਹਾਂ, ਹਾਂ।
ਓ ਸਰੋਏ ਦੇ ਬਾਪੂ ਜੀ ਨੇ ਮੇਰਾ ਪਹਿਲਾਂ ਹੀ ਲੈ ਕੇ ਦੇਤਾ। ਹੋਰ ਜੀ, ਕਿੱਦਾਂ? ਠੀਕ ਠਾਕ ਹੋ? ਜੀ, ਜੀ।
ਹਾਂ ਜੀ।
ਚਲੋ। ਤੇ ਸਰੋਆ ਸਾਹਿਬ ਨੇ ਜੀ ਅੱਜ ਕੱਲ੍ਹ ਸੈਲੀਬ੍ਰਿਟੀ, ਤੇ ਉਹ ਮਿਲਦੇ ਨਹੀਂ ਛੇਤੀ ਵੀ ਹੁਣ ਵੀ ਬੰਦਾ ਜਿਵੇਂ ਬੰਦਾ ਪਹੁੰਚਿਆ ਉਵੇਂ ਬੰਦੇ ਨੂੰ ਮਿਲ ਪੈਣ, ਕਿਉਂ?
ਹਾਂ, ਨਹੀਂ।
ਹੁਣ ਵਕਾਰ ਭਿੰਡਰ ਦੀ ਨਰਮਾਈ ਹੋਰ ਤਰ੍ਹਾਂ ਦੀ ਹੈ।
ਨਹੀਂ, ਇਹ ਬੰਦਾ ਆਪਣਾ ਸਰਕਾਰੀ ਮੁਲਾਜ਼ਮ ਹੈ ਨਾ। ਹਾਂ। ਹੁਣ ਆਪਣਾ ਕੀ ਕਹਿੰਦੇ, ਨੌਕਰੀ ਦਾ ਟਾਈਮ ਹੈ।
ਹਾਂ, ਸਹੀ ਗੱਲ ਹੈ।
ਤੇ ਉਹ ਹੁਣ ਕਰ ਕੇ ਆਏਗਾ, ਫਿਰ ਜਾ ਕੇ ਤੇ ਆ ਕੇ ਪੱਠੇ ਪੁੱਠੇ।
ਮੈਂ ਤੇ ਸਰੋਇਆ ਹੈਗੇ ਆ ਸਟਾਰ।
ਹਾਂ।
ਸਟਾਰ ਆਡੀਅੰਸ ਤੋਂ ਬਾਅਦ ਆਉਂਦੇ ਹੁੰਦੇ ਨੇ।
ਅੱਛਾ, ਸਟਾਰ, ਤੁਸੀਂ ਸਟਾਰ ਹੋ, ਇਹ ਸਟਾਰ ਨੇ ਜੀ।
ਇਹ ਉਹ ਸਟਾਰ ਏ ਜਿਹੜਾ ਰਾਤ ਨੂੰ ਕਰੀਮ ਲਾ ਕੇ ਸੌਂਦਾ ਏ।
ਯਾਰ, ਬਸ ਕਰ ਦੇ ਹੁਣ।
ਲਓ ਜੀ, ਲੱਗ ਗਈਆਂ ਮਹਿਫਲਾਂ, ਬਹਿ ਗਏ ਤੇ ਉਹ ਰਹਿ ਗਈ 16 ਦਰੀ ਸਾਹਮਣੇ ਵਾਲੇ ਪਾਸੇ। 16 ਦਰੀ ਦੇ ਨਕਸ਼ੇ ਹੋ ਗਏ ਚੇਂਜ ਥੋੜ੍ਹੇ ਥੋੜ੍ਹੇ, ਦਿਖਾ ਦਈਏ। ਪਿਛਲੇ ਸਾਲ ਕੰਧਾਂ ਵਾਲੀ ਖੜ੍ਹੀ ਸੀ, ਹੁਣ ਕਰਾਤੀ ਇਹ ਪਲਸਤਰ ਸਾਰੀ।
ਕਿੱਥੇ?
ਤੁਹਾਨੂੰ ਘੁਮਾ ਦਾਂ ਪਹਿਲਾਂ ਅੰਦਰੋਂ। ਤੇ ਆਹ ਆ ਗਈ ਜੀ ਅੰਜਮ ਦੀ 16 ਦਰੀ। ਪਿਛਲੇ ਸਾਲ ਇੱਥੇ ਸੁੱਤੇ ਸੀ ਮੈਂ, ਨਾਸਰ ਬਾਈ ਤੇ ਸਰੋਇਆ ਤਿੰਨੇ, ਤੇ ਬੜਾ ਵਧੀਆ ਲੱਗਿਆ। ਤੇ ਆਹ ਲਓ।
ਵਕਾਸ ਵਿਦ
ਮਿਲਾਉਂਦੇ ਆ ਜਿਵੇਂ ਆਉਂਦੇ ਆ ਸਰੋਆ ਸਾਹਿਬ। ਤੇ ਐਤਕੀਂ ਵਕਾਸ ਬਾਈ, ਹੁਣ ਫੇਰ ਨਾ ਕਹਿਣ ਵੀ ਡੰਗਰਾਂ ਵਾਲੇ ਬਿਠਾ ਤੇ।
ਹਾਂ। ਹੈਂ? ਯਾਰ, ਇਹ ਘਰ ਏ ਜਿਹੜਾ, ਨਹੀਂ, ਜਿਸ حصے 'ਚ ਅਸੀਂ ਬੈਠੇ ਆਂ ਨਾ, ਨਾਲ ਇਹ ਪਰਾਂ ਘਰ ਦਾ ਅਹਾਤਾ ਏ, ਇਹ ਡੇਰਾ ਏ, ਇਹ ਪਿੱਛੇ ਹਵੇਲੀ ਏ।
ਹਾਂ। ਹਾਂ।
ਸੋ ਇਹ, ਹਾਂ, ਹਾਂ।
ਇੱਥੇ ਤਾਂ ਘਰ ਹੈ।
ਅਸੀਂ ਘਰ 'ਚ ਬੈਠੇ ਆਂ।
ਘਰ ਪਿੱਛੇ ਆਪਣੇ
ਅਸੀਂ ਘਰ 'ਚ ਬੈਠੇ ਆਂ ਡੰਗਰਾਂ ਦੇ।
ਇੱਥੇ ਡੰਗਰ, ਨਹੀਂ, ਨਹੀਂ, ਡੰਗਰ ਦੂਰ ਤੱਕ ਖੁੱਲ੍ਹੇ ਬੈਠੇ ਦੀਂਹਦੇ ਆ ਨਾ, ਤਾਂ ਕਰਕੇ ਕਹਿੰਦੇ ਵੀ ਡੰਗਰਾਂ ਵਾਲੇ ਬੈਠੇ ਆ। ਇਹ ਤਾਂ ਸਰੋਏ ਸਾਹਿਬ ਨੂੰ ਪੁੱਛਾਂਗੇ, ਕਿਉਂਕਿ ਆਪਾਂ ਉਹਦੇ ਘਰ ਆਏ ਆਂ।
ਹਾਂ ਜੀ।
ਸਹੀ ਹੈ ਨਾ ਵੀ ਕਿੱਥੇ ਬੈਠੇ ਆ? ਸਹੀ ਹੈ। ਲੈ ਵੀ ਬਾਪੂ ਜੀ ਦੱਸਦੇ ਆ ਜੀ, ਸਰੋਇਆ ਸਾਹਿਬ ਗਏ ਹੋਏ ਆ ਹਰੂਨਾਬਾਦ ਜੀ?
ਹਰੂਨਾਬਾਦ।
ਹਰੂਨਾਬਾਦ ਗਏ ਹੋਏ ਆ ਕਹਿੰਦੇ। ਹੁਣ ਸਰੋਇਆ ਸਾਹਿਬ ਦੀ ਗੈਰ ਹਾਜ਼ਰੀ ਲਾ ਤੀ। ਅਸੀਂ ਇੱਥੇ ਬਹਿੰਦੇ ਆਂ, 10 ਮਿੰਟ ਗੇੜੇ ਫੇੜੇ ਦਿੰਦੇ ਆਂ ਜੀ, ਤੇ ਘਰੇ ਫੇਰ ਕਦੇ ਆਵਾਂਗੇ, ਫਿਰ ਲੰਘਦੇ ਕਰਦੇ ਫੇਰ ਮਿਲ ਕੇ ਜਾਵਾਂਗੇ। ਤੇ ਜਿਵੇਂ ਤੁਹਾਨੂੰ ਦੱਸਿਆ ਸੀ, ਅਸੀਂ ਬਸ ਐਂ ਗਏ, ਬਿਨਾਂ ਫੋਨ ਕੀਤੇ, ਬਿਨਾਂ ਪੁੱਛੇ ਦੱਸੇ ਵੀ ਸਿੱਧਾ ਘਰੇ ਚੱਲਦੇ ਆ। ਤੇ ਇਹ ਤੋਂ ਬਾਅਦ ਚ ਫਿਰ ਅਸੀਂ ਜਾਣਾ ਹੈ ਹੁਣ ਅੱਗੇ ਨੂੰ ਤੇ ਸਾਹੀਵਾਲ ਤੇ ਇੱਕ ਜਾਣਾ ਪਾਕਪਟਨ, ਪਾਕਪਟਨ ਦੇ ਨੇੜੇ ਚੀਜ਼ਾਂ ਦੇਖਣ ਵਾਲੀਆਂ ਨੇ। ਜਿਵੇਂ ਤੁਹਾਨੂੰ ਦੱਸਿਆ ਪਿੰਡਾਂ 'ਚ ਨਿਕਲੇ ਹੋਏ ਆ, ਪਿੰਡੋਂ ਪਿੰਡੀ, ਪਿੰਡੋਂ ਪਿੰਡੀ ਹੁੰਦੇ ਹੋਏ ਆਪਣਾ ਜਿਹੜਾ ਸਫ਼ਰ ਹੈ ਉਹ ਅਸੀਂ ਅੱਗੇ ਵਧਾਉਣਾ ਹੈਗਾ। ਇਹ ਬਈ ਚਾਹ ਆ ਗਈ ਜੀ, ਚਾਹ ਪੀ ਲਈਏ। ਇਹ ਨਾਲ ਬਾਪੂ ਹੁਣੀਂ ਲੈ ਆਏ ਜੀ ਬਿਸਕੁਟ, ਭੁਜੀਏ, ਦਾਲ ਭੁਜੀਏ। ਆ ਜਾ, ਆ ਜਾ ਸੰਮੀ, ਬਥੇਰੀਆਂ ਫੋਟੋਆਂ ਖਿੱਚ ਲਈਆਂ ਘੋੜੇ ਘੋੜੀਆਂ ਨਾਲ। ਸੰਮੀ ਤਾਂ ਆਉਣ ਸਾਰ ਇੱਧਰ ਨੂੰ ਹੋ ਜਾਂਦਾ ਜਾਨਵਰਾਂ ਕਨੀ, ਤੇ ਹੁਣ ਅਜੇ ਗਾਂਹ ਖਿੱਚਣੀ ਐ। ਅਸੀਂ ਬਾਅਦ ਚੋਂ ਚੱਲਦੇ, ਮੈਂ ਬਾਅਦ ਚੋਂ ਜਾਊਂਗਾ, ਚਾਹ ਪਾਣੀ ਪੀ ਕੇ ਫੇਰ ਜਾਵਾਂਗੇ।
ਮੁੰਡਿਆ, ਆ ਜਾ ਕਰੇਮ।
ਸੰਮੀ ਬੈਠ ਉੱਥੇ।
ਹੁਣ ਨਹੀਂ ਸੰਮੀ ਜਾਂਦਾ।
ਹੁਣ ਨਹੀਂ ਸੰਮੀ ਜਾਂਦਾ।
ਕੈਮਰਾ ਮਾਰ। ਬਿਸਕੁਟ ਆ ਗਏ।
ਬਿਸਕੁਟ ਭੁਜੀਏ ਆ ਗਏ। ਆ ਬਾਈ, ਮੈਂ ਤੁਹਾਡੇ ਦੇਖਿਆ ਵਕਾਸ।
ਹਾਂ ਜੀ।
ਆ ਜਿਹੜਾ ਬੰਦਾ ਆਉਂਦਾ ਇਹਨੂੰ ਸੁੜਕ ਕੇ ਚੱਲ ਜਾਂਦਾ ਐ।
ਇਹਨੂੰ?
ਹਾਂ।
ਇਹਨੂੰ ਹੁੱਕਾ ਕਹਿੰਦੇ ਆ।
ਨਾ, ਹੁੱਕਾ ਤਾਂ ਕਹਿੰਦੇ ਆ, ਜਿਹੜਾ ਬੰਦਾ ਮਰਜ਼ੀ ਆਉਂਦਾ ਇਹਨੂੰ ਸੁੜਕ ਕੇ ਗਾਂਹ ਲੰਘ ਜਾਂਦਾ।
ਇਹੀ ਸੱਥ ਦੀ ਸ਼ਾਨ ਐ।
ਹੈਂ?
ਸੱਥ ਦੇ ਵਿੱਚ ਇਹ ਸ਼ੈ ਪਈ ਹੁੰਦੀ ਐ।
ਹਾਂ।
ਜਦੋਂ ਪੁਰਾਣੇ ਵੇਲੇ 'ਚ ਲੋਕ ਬਹਿੰਦੇ ਸਨ, ਇਹਨੂੰ ਸੈਂਟਰ 'ਚ ਰੱਖਣਾ।
ਹਾਂ।
ਇਹ ਮੀਟਿੰਗ ਹੁੰਦੀ ਸੀ, ਜਿਵੇਂ ਹੁਣ ਅਸੀਂ WhatsApp ਤੇ ਗਰੁੱਪ ਦੇ ਵਿੱਚ ਮੀਟਿੰਗ ਕਰਨੇ ਆਂ ਜਾਂ ਜ਼ੂਮ ਮੀਟਿੰਗ ਹੁੰਦੀ ਐ ਨਾ, ਹਾਂ, ਇਹ ਮੀਟਿੰਗ ਹੁੰਦੀ ਸੀ, ਵਿੱਚ ਇਹਨੂੰ ਰੱਖਣਾ।
ਪੁਰਾਣੇ ਵੇਲਿਆਂ ਦੀ ਜ਼ੂਮ ਮੀਟਿੰਗ ਐ।
ਇਹ ਜ਼ੂਮ ਮੀਟਿੰਗ ਵਿੱਚ ਘਰ ਰੱਖ ਕੇ ਡਿਸਕਸ਼ਨ ਕਰਨੀ, ਇੱਕ ਬੰਦੇ ਨੇ ਫੜ ਲੈਣਾ। ਮੈਂ ਫਿਰ ਹੁਣ ਕਰਾਂਗਾ ਨਾ ਮੇਰਾ।
ਨਹੀਂ, ਮੈਂ ਕਿਹਾ ਮੈਂ ਉਹੀ ਗੱਲ ਕਰਦਾ, ਜਿਵੇਂ ਆਹ ਹੁਣ ਇੱਕ ਬਾਈ ਹੋਰ ਆਇਆ ਸੀ, ਉਹ ਖਿੱਚ ਕੇ ਚੱਲ ਗਿਆ, ਇਹਨੂੰ ਜੂਠੇ ਜਾਠੇ ਦਾ ਕੋਈ ਚੱਕਰ ਨਹੀਂ ਬਣਦਾ ਵੀ ਜੂਠਾ ਨਹੀਂ।
ਵੇਖੋ, ਇਹ ਵੇਖੋ, ਇਹ ਨਾਲੀ ਨੂੰ ਹੱਥ ਪਾਇਆ ਨਾ।
ਦਿਖਾਇਓ ਮਾੜਾ ਜਿਹਾ ਨੇੜੇ।
ਇਹ ਥੋੜਾ ਜਿਹਾ ਸੰਮੀ ਚੱਕੀਂ ਜ਼ਰਾ ਇੱਕ ਮਿੰਟ, ਮੈਂ ਥੋੜਾ ਜਿਹਾ ਸਮਝਾਵਾਂ ਇਹਨਾਂ ਨੂੰ।
ਹਾਂ ਜੀ।
ਇਹਨਾਂ ਨੂੰ ਸਮਝਾਉਣ ਵਾਲੀ ਗੱਲ, ਇਹ ਵੇਖੋ।
ਹਾਂ, ਇੱਥੇ ਆਪਦਾ ਹੱਥ ਲਾ ਹਾਂ।
ਨਾਲੀ ਨੂੰ ਮੂੰਹ ਲਾਵਾਂਗੇ ਫੇਰ ਜੂਠਾ ਹੋਣਾ। ਇਹ ਇੱਥੇ ਮੈਂ ਹੱਥ ਰੱਖਿਆ, ਇੰਨਾ ਗੈਪ ਆ ਗਿਆ ਵਿੱਚ।
ਹਾਂ।
ਇੱਥੇ ਹੁਣ ਰੱਖ ਕੇ ਮੈਂ
<laughs> ਇਹ ਤੁਸੀਂ ਪੀਂਦੇ ਨਹੀਂ?
ਮੇਰੇ ਪਾਸ ਦੇਖਿਆ।
ਬਾਬੇ ਪੀਂਦੇ, ਪੁਰਾਣੇ ਬਾਬੇ ਤਾਂ ਸਾਰੇ, ਨਵੀਂ ਜਨਰੇਸ਼ਨ ਵੀ ਪੀਂਦੀ ਐ ਮੈਨੂੰ ਲੱਗਦਾ।
ਨਵੀਂ ਜਨਰੇਸ਼ਨ ਹੁਣ ਨਵੀਂ ਚੀਜ਼ ਪੀਂਦੀ ਐ ਨਾ, ਸ਼ੀਸ਼ਾ।
ਅੱਛਾ, ਉਹ ਪੀਂਦੇ ਆ, ਇਹ ਹੁੱਕਾ ਛੱਡਤਾ।
ਚੀਜ਼ ਉਹੀ, ਇਹਦਾ ਹੀ ਕਨਸੈਪਟ ਉਹਨਾਂ ਸ਼ੀਸ਼ੇ 'ਚ ਲੈ ਗਏ ਨੇ।
ਚਲੋ, ਆਪਾਂ ਚਾਹ ਚੱਕੀਏ ਜੀ ਫਿਲਹਾਲ।
ਹਾਂ।
ਨਵੀਂ ਜਨਰੇਸ਼ਨ ਅਸੀਂ ਨਹੀਂ।
ਹਾਂ।
ਇਹ ਨਵੀਂ ਜਨਰੇਸ਼ਨ ਐ। ਹਾਂ, ਅਸੀਂ ਤੇ ਬਾਬੇ।
ਆ ਤੇ
ਇਹ ਲਓ ਜੀ, ਭੁਜੀਏ, ਕੇਕ, ਬਿਸਕਟ। ਵਾਹ, ਪਿਛਲੇ ਸਾਲ ਇੱਥੇ ਹੀ ਬਹਿ ਕੇ ਸਰ੍ਹੋਂ ਦਾ ਸਾਗ ਖਾਧਾ ਸੀਗਾ। ਆਏ ਹਾਏ, ਨਹੀਂ ਭੁੱਲਦੀਆਂ ਮੱਕੀ ਵਾਲੀਆਂ।
ਪਿਛਲੇ ਸਾਲ ਤੁਹਾਡਾ ਉਹਨਾਂ ਬੰਦਿਆਂ ਦਾ ਧਿਆਨ ਨਹੀਂ ਤੁਹਾਡੇ ਤੇ ਪਿਆ।
ਹਾਂ।
ਨਹੀਂ, ਪਿਛਲੇ ਸਾਲ ਹੀ ਉਹਨਾਂ ਨੇ ਤੁਰ ਪੈਣਾ ਸੀ। ਇੱਥੇ ਬਿਠਾ ਕੇ ਰੋਟੀ ਖਵਾਉਂਦੇ ਹੋ।
ਹਾਂ, ਪਛਲੇ ਸਾਲ ਆ ਬੰਦਿਆਂ ਨੇ ਉਹ ਕਰਦੇ ਆਂ ਆਪਾਂ ਗੱਲ ਅਗਾਂਹ ਜਾ ਕੇ।
ਉਦੋਂ ਕਿਤੇ ਸੁੱਤਾ ਸੀ ਉਹ ਬੰਦਾ। ਸੁੱਤਾ ਸੀ ਉਹ ਬੰਦਾ ਨਾ।
ਲੈ ਬਈ ਚਾਹ ਪੀ ਰਹੇ ਆਂ ਗੁੜ ਵਾਲੀ, ਤੇ ਸਰੋਇਆ ਸਾਹਿਬ ਹੁੰਦੇ ਤਾਂ ਹੋਰ ਮਿੱਠੀ ਲੱਗਣੀ ਸੀਗੀ। ਤੇ ਚਾਹ ਮੁਕਾ ਕੇ ਫੇਰ ਆਪਾਂ ਦਿੰਦੇ ਆਂ ਗੇੜਾ ਫੇੜਾ, ਤੇ ਨਾਲ ਆ ਤੁਹਾਨੂੰ ਚੀਜ਼ਾਂ ਦਿਖਾਉਣਾ ਜਿਹੜਾ ਬਾਈ ਹੁਣੀਂ ਸਰੋਇਆ ਸਾਹਿਬ ਵਾਸਤੇ ਲੈ ਕੇ ਆਏ ਆ। ਮਾਨ ਸਨਮਾਨ ਕਰਕੇ ਜਾਣੇ ਸੀ, ਅਸੀਂ ਤਾਂ ਬਾਹਲਾ ਕੁਝ ਸੋਚਿਆ ਹੋਇਆ ਸੀ ਕਿ ਖੈਰ ਫੇਰ ਆਵਾਂਗੇ ਹੁਣ ਕਿਸੇ ਦਿਨ, ਤੇ ਫੇਰ ਆ ਕੇ। ਹਾਂਜੀ।
ਦਿਖਾਉਣਾ ਮੈਂ।
ਜਿੰਨਿਆਂ وی لیا سی ਕਾਨਫਰੰਸ 'ਚ حصہ، اوہ ਪੈਨਲ ਡਿਸਕਸ਼ਨ 'ਚ اوہناں ਸਾਰਿਆਂ ਦੇ ਸੁਵੀਨੀਅਰ ਸਾਡਾ ਬਣਵਾਏ। ਦੂਜੀ ਇੰਟਰਨੈਸ਼ਨਲ ਪੰਜਾਬੀ
ਇਹ ਸਰੋਇਆ ਸਾਹਿਬ ਦਾ ਪੰਜਾਬੀ ਕਾਨਫਰੰਸ।
ਇਹਦਾ ਮੈਨੂੰ ਰਿਸੀਵ ਨਾ ਕੀਤਾ, ਆ ਗਿਆ ਸੀ ਨਾ।
ਵੱਡਾ ਯੋਗਦਾਨ ਸੀ ਇਹਨਾਂ ਦਾ।
ਆਹ ਹਾਟ ਸ਼ਾਟ ਮਿਊਜ਼ਿਕ ਕੰਪਨੀ, ਉਹਨਾਂ ਨੇ ਕੀਤਾ ਸੀ ਇਹਨਾਂ ਨੂੰ ਸਨਮਾਨ।
ਵਿਸ਼ੇਸ਼ ਸਨਮਾਨ।
ਹਾਂ।
ਤੇ ਆਹ ਦੇਖੋ ਜੀ, ਆਹ ਐਡੀ ਟਰੋਫੀ।
ਇਹ ਆਹ
ਆਏ ਹਾਏ ਹਾਏ ਹਾਏ, ਆਹ ਤਾਂ ਖਾਸ ਹੈ ਜਮੀ।
ਕਿਉਂਕਿ ਜਿੱਥੇ ਭਰਾ ਹੋ ਨਾ, ਦੋ ਭਰਾ ਹੋਣ, ਹਾਂ, ਕਹਿੰਦੇ ਵੀ ਉਹ ਸਾਂਝਾ ਹੋਣਾ ਚਾਹੀਦਾ। ਇਹ دوویں ਮੈਨੂੰ ਕਿਸੇ دتے سی، ਮੈਂ ਕਿਹਾ دوویں ਭਰਾ ਰਲ ਮਿਲ ਕੇ ਇੱਕ ਉਹਦਾ ਤੇ ਇੱਕ ਮੇਰਾ।
ਅੱਛਾ, ਇੱਕ ਸਰੋਏ ਨੂੰ ਦੇਣਾ।
ਹਾਂ।
ਤੇ ਇੱਕ ਤੁਸੀਂ ਗਲ 'ਚ ਪਾਉਣਾ।
ਸੋਨੇ ਦਾ ਕੈਂਠਾ।
ਸੋਨੇ ਦਾ?
ਹਾਂ।
ਵਾਕਈ?
ਸੋਨੇ ਦਾ।
ਅੱਛਾ ਯਾਰ, ਮੈਨੂੰ ਤਾਂ ਇਸ ਮੈਂ ਤੇ ਵੈਸੇ ਹੀ ਹੈ ਵੀ। ਲਓ ਜੀ ਸਰੋਇਆ ਸਾਹਿਬ, ਕਾਸ਼ ਅਸੀਂ ਕਿਤੇ ਤੁਹਾਨੂੰ ਆਪਣੇ ਹੱਥੀਂ ਇਹ ਪਹਿਨਾਉਂਦੇ ਚੜ੍ਹਦੇ ਪੰਜਾਬ ਵਾਲੇ, ਤੇ ਇਹ ਫਿਰ ਗੱਲਾਂ ਹੀ ਬਾਤਾਂ ਹੀ ਕੁਛ ਹੋਰ ਹੋਣੀਆਂ ਸੀ। ਅੱਛਾ, ਇਹ ਕੌਣ ਦੇ ਗਿਆ ਸੀ ਬਾਈ ਕਾਨਫਰੰਸ ਤੇ?
ਹਾਂ, ਮੇਰੇ ਦੋਸਤ ਨੇ।
ਨਹੀਂ, ਮੈਂ ਕਿਹਾ ਕਿਤੇ ਤੁਸੀਂ ਬਣਵਾਏ ਸੀ ਵੀ ਜਿੰਨੇ ਬੰਦੇ ਮੇਨ।
ਨਹੀਂ, ਉਹ ਹੋਰ ਇਹ ਹੈਗਾ ਰਣਜੀਤ ਭਾਈ, ਹਾਂ, ਉਹਨਾਂ ਨੇ ਬਣਵਾਇਆ ਸੀ ਮੇਰੇ ਵਾਸਤੇ। ਫਿਰ ਇੱਕ ਹੋਰ ਰੰਮੀ ਭਾਈ ਸਾਹਿਬ ਨੇ। ਅੱਛਾ। ਤੇ ਉਹਨਾਂ ਨੇ ਫਿਰ, ਕੀ ਕਹਿੰਦੇ ਹੁੰਦੇ, ਸਰਪ੍ਰਾਈਜ਼ ਦਿੱਤਾ ਫਿਰ। ਅੱਛਾ। ਇੱਕ ਹੋਰ ਬਣਵਾਇਆ ਦੋ।
ਅੱਛਾ, ਤੇ ਮਤਲਬ ਵੀ ਪੰਜਾਬੀ ਕਾਨਫਰੰਸ ਕਰਾਈ ਹੈ, ਵਧਾਈ ਦੇ ਪਾਤਰ ਹੋ।
ਨਹੀਂ, ਉਸ ਤੋਂ ਹਟ ਕੇ ਵੈਸੇ ਹੀ ਮਤਲਬ ਵੀ ਸਾਡੇ ਕੰਮ
ਮਾਨ ਸਨਮਾਨ ਲਈ, ਕੰਮ ਕਾਰ ਨੂੰ ਤੁਹਾਡੇ ਨੂੰ ਉਹ ਰੱਖਦੇ ਹੋਏ ਵੀ ਲਹਿੰਦੇ ਪੰਜਾਬ ਵਾਲਿਆਂ ਦੇ ਐਡੇ ਕੰਮ ਆ, ਵੀ ਐਡਾ ਯੋਗਦਾਨ ਦੇ ਰਹੇ।
ਹਾਂਜੀ।
ਕਿਆ ਬਾਤ ਹੈ। ਲੈ ਵੀ ਹੁਣ ਗੇੜਾ ਫੇੜਾ ਦੇ ਲਈਏ ਮਾੜਾ ਜਿਹਾ ਮਾਲ ਹਵੇਲੀ ਦਾ। ਜਦੋਂ ਪਿਛਲੇ ਟਾਈਮ 'ਚ ਬੰਦੇ ਕਹਿੰਦੇ ਆਉਂਦੇ ਹੁੰਦੇ ਨੇ, ਸਾਰੇ ਪਾਸੇ ਗੇੜਾ ਦਿੰਦੇ ਸੀ, ਡੰਗਰ ਮਾਲ ਪਸ਼ੂ ਸਾਰਾ ਦੇਖਦੇ ਸੀਗੇ, ਖੇਤ ਬਾਰ ਗੇੜਾ ਦਿੰਦੇ ਹੈ।
ਇਹ ਤਰੱਕੀਆਂ ਹੋ ਗਈਆਂ ਨਾ, ਅੰਜਮ ਨੇ ਘੋੜੀ ਲੈ ਲਈ ਹੈ।
ਅੱਛਾ, ਅੰਜਮ ਬਾਈ, ਸਰੋਇਆ ਸਾਹਿਬ ਸਾਡੇ ਹੋ ਗਏ ਪੈਸੇ ਵਾਲੇ ਬੰਦੇ ਹੁਣ, ਹੈਂ, ਹੌਲੀ ਹੌਲੀ ਤੇ ਤਰੱਕੀਆਂ ਐਂ ਤਬਾਹ ਕਰਨੀਆਂ। ਪਿਛਲੇ ਸਾਲ ਇੱਥੇ ਵਿਕਾਸ ਬਾਈ ਛਟੀਆਂ ਛੁਟੀਆਂ ਪਈਆਂ ਹੁੰਦੀਆਂ ਸੀਗੀਆਂ, ਆਹ ਪੱਕੀਆਂ ਇੱਟਾਂ ਹੀ ਇੱਟਾਂ ਚਿਣਾ ਤੀਆਂ ਹੈ।
ਹੁਣ ਉਹਨੇ ਬਥੇਰੀ ਤਰੱਕੀ ਕਰ ਲਈ ਹੈ।
ਹਾਂ, ਇਹ ਕਿਹੜੀ ਨਸਲ ਆ?
ਇੱਧਰ ਨੁਕਰੀਆਂ ਹੀ ਚੱਲਦੀਆਂ ਆਪਣੀਆਂ ਦੇਸੀ, ਹਾਂ।
ਇੱਧਰ ਆਪਣੇ ਉੱਧਰਲੇ ਪੰਜਾਬ 'ਚ ਵੀ ਨੁਕਰੀਆਂ ਹਨ।
ਹਾਂ, ਇੱਧਰ ਜ਼ਿਆਦਾ ਦੇਸੀ ਇਹੀ ਚੱਲਦੀਆਂ। ਇਹ ਬਸ ਚੀਨੀ ਜਿਹੀ ਹੈ ਵੀ, ਇਹਦਾ ਰੰਗ ਸੋਹਣਾ।
ਇਹ ਕਿੱਥੋਂ ਲਿਆਂਦੀ ਆ?
ਇਹ ਹੁਣ ਪੁੱਛਣਾ ਪੈਣਾ ਗਾ ਜਿਹਦੀ ਹੈ। ਆਪਣੀ ਹੁੰਦੀ ਤੇ ਦੱਸ ਹੀ ਦੇਣਾ ਸੀ।
ਸਹੀ ਗੱਲ ਹੈ। ਇਹ ਦੇਖ ਲਓ ਬਈ, ਘੋੜੀਆਂ ਦੇ ਮਾਲਕ ਹੋ ਗਏ ਸਰੋਇਆ ਸਾਹਿਬ ਹੋਣੀਂ। ਤੇ ਇਹ ਜਿਵੇਂ ਤੁਹਾਨੂੰ ਦੱਸਿਆ ਘਰ ਦਾ ਹਿੱਸਾ ਹੈ, ਘਰ ਹੀ ਇਹਨਾਂ ਦੇ ਇਹੋ ਜਿਹੇ ਹੁੰਦੇ ਨੇ, ਕਹਿੰਦੇ ਨੇ ਡੰਗਰਾਂ ਵਾਲੇ ਬਿਠਾ ਦਿੰਦੇ ਹੋ, ਐਂ ਕਰ ਦਿੰਦੇ ਹੋ। ਇਹ ਘਰ ਹੀ ਆ ਸਾਰਾ, ਉਹ ਸਾਹਮਣੇ ਘਰ ਹੈ, ਉਹ ਘਰ ਹੈ, ਆਹ ਡੰਗਰਾਂ ਵਾਲੇ ਨਾਲ ਖੁੱਲ੍ਹੇ, ਜਿਵੇਂ ਪਹਿਲਾਂ ਆਪਣੇ ਪਰਦਾ ਨਹੀਂ ਹੁੰਦਾ ਸੀ ਕੋਈ, ਐਦਾਂ ਹੀ ਹੁੰਦਾ ਹੈਗਾ। ਆ ਜਾਓ ਇੱਧਰ ਦੇਖੀਏ ਮਾੜਾ ਜਿਹਾ ਮਾਲ ਪਸ਼ੂ। ਪਿਛਲੇ ਸਾਲ ਨਾਲੋਂ ਯਾਰ ਇੱਕ ਸਾਲ 'ਚ ਹੀ ਕਿੰਨਾ ਕੁਛ ਬਦਲ ਗਿਆ। ਲੈ, ਸਹੀ ਇੱਕ ਸਾਲ ਹੋਇਆ ਸਾਨੂੰ ਆਇਆਂ ਨੂੰ, ਤੇ ਇੱਥੇ ਕੁਛ ਹੋਰ ਹੁੰਦਾ ਸੀਗਾ। ਕੀ ਹਾਲ ਹੈ ਬਾਈ ਜੀ? ਜੀ ਵਾਲੇਕੁਮ ਸਲਾਮ, ਕਿਵੇਂ ਹੋ, ਠੀਕ ਹੋ? ਲੈ ਵੀ ਪੱਠੇ ਕੁਤਰਨ ਦਾ ਹੋ ਗਿਆ ਬਾਈ ਦਾ ਟਾਈਮ। ਡੰਗਰ ਪਸ਼ੂ ਬਾਈ ਸਰੋਏ ਨੇ ਹੀ ਬਹੁਤੇ ਰੱਖੇ ਹੋਏ ਆ, ਤੇ ਪਿਛਲੇ ਵਾਰੀ ਦੇਖੇ ਸੀਗੇ। ਤੇ ਪੰਡਾਂ ਦੀਆਂ ਪੰਡਾਂ ਰੇੜ੍ਹਿਆਂ ਦੀਆਂ ਆਉਂਦੀਆਂ ਇੱਥੇ ਪੱਠੇ, ਇਹਦਾ ਡੰਗਰ ਰੱਖਣ ਦਾ ਰਿਵਾਜ ਬਹੁਤ ਹੈਗਾ।
ہاں جی۔
تہاڈے وی ایداں موٹراں موٹراں لگیاں ہوئیاں اودھر؟
ساڈے تاں لگیاں ہوئیاں، میں تہاڈے پچھنے وی تہاڈے کدوں توں لائیاں؟
ساڈے لیٹ ای آئیاں، پہلاں جیویں ہتھاں نال ٹوکا گیڑی دا سی نا، چھوٹے ہوندیاں، ہو گئے آ 15 کو سال ہو گئے ہونے آ، موٹراں فیر وی آئیاں نوں۔
کئی تھاویں تاں ہجے وی ہتھاں نال گیڑدے، میں پچھلے سال دیکھ کے گیا۔
ہے وا ہالے وی پرانی جگہ تے جتھے بتی بُتی گھٹ آ یا ایداں نا، لیکن ایہہ موٹراں والا رواج ہن موسٹلی واہوا سارا آ گیا۔ پہلاں اسیں ریساں لاندے ہوندے سی ٹوکے گیڑن دیاں، کیہڑا تیز گیڑدا۔
بھا جی۔
بھا جی، ہاں جی۔
کدھر ڈنگراں چ لگے پھردے او؟
ہیں؟
کدھر ڈنگراں چ لگے پھردے او؟
میں ڈنگراں والے چ ای رہنا ہن آپاں، تاں مہماناں نوں لہندے پنجاب والے ڈنگراں والے چ ای رکھدے آ کہندے۔
نہیں، تسیں اوہ جیہڑی میں تہانوں کافی والی شاپ تے لے گیا، اوہ تسیں وکھائی نہیں۔ جیہڑا اسیں تہانوں اچھے والی جگہ تے لے کے جاندے، اوہ کیوں نہیں وکھاندے؟
اوہ سانوں وی یاد رہندا، ودواناں نوں یاد نہیں رہندا۔ لو جی، آہ دیکھ لو، بائی ساڈا شوقین بکریاں دا وی، بکریاں وی رکھی بیٹھا اے۔
جدوں رکھنا فیر سارا کجھ نال اکٹھا ای رکھنا اے نا۔
ایہہ پچھلے سال دیاں وی ہیگیاں، ہے نا؟
ہاں، نہیں، ایہہ 6 مہینے چ اگانہہ ہوندیاں نیں، فیر تیار ہو جاندا نا۔ پٹھاں نیں ہن۔
ایدھروں میں کہیا واہوا کجھ بدل لیا سروئے نے، ہے نا؟
ہاں، اودھر وی کافی آ، اوہ نا حویلی تھوڑی جیہی پراں وی کیتی اے۔ ایہہ اصل چ
ایدھرلے پاسے نوں تاں تسیں اوہ دیکھو، آہ وی پکا پُکا کرتا سارا، ہے نا؟ پہلاں زیادہ سوہنا لگدا سی یار پچھلے سال۔
کھلا کھلا سی۔
ہاں، کچا کچا، ایتھوں کنی دور دی گئے سی، کھلا کھلا سی۔ ہن تاں جمی پکا پکا کرتا۔
نہیں، نہیں، اوہ ٹھیک اے نا، اوہناں ہن اپنا مطلب گھیرا کیتا، اوتھے ڈنگر کھلے پھردے نیں۔
مینوں ایں لگدا جیوں جیوں چڑھدے پنجاب والے تہاڈے کولے آئی جاندے، رنگ پھڑی جاندے نیں وی۔
اچھا، یعنی تسیں کہندے او کہ تسیں ساڈے کول ترقی کرا رہے او؟
ہاں۔
چلو، کنی کو کر لاں گے، لیا کے تے فیر تہانوں اسیں ایتھے ای بٹھانا۔ ہیں؟ گھما پھرا کے لیا کے اسیں فیر تہانوں ایتھے بٹھانا۔
ایتھے بہن آؤندے اسیں، چنگا لگدا سانوں بہنا۔ تے بھراوو، نالے اج تہانوں ایہہ گل کلیئر کر دئیے، ایتھے کوئی دھکے نال بٹھاؤندا نہیں ہیگا وی ڈنگراں والے چ بٹھا دیندے آ تہانوں، وی تہاڈی اینی کو رسپیکٹ آ، جاں ایہناں دے ڈرائنگ روم نہیں ہیگے جاں ایہناں دے روم نہیں ہیگے۔ ایہہ چیزاں بندہ دیکھن آؤندا ایہناں کولے۔ مطلب اسیں تاں چلو فیر وی پنجاب چوں آؤندے آں، ساڈے توں بناں ہور امریکہ چوں آؤندے آ، کینیڈا چوں آؤندے آ، نیوزی لینڈ چوں، جیہڑے اوہ تاں بہت ڈویلپڈ ملک آ، ہے نا۔ اوہناں ملکاں چوں وی جیہڑے بندے آؤندے آ، اوہ کہندے آ وی اسیں آہ چیزاں دیکھن آئے آں سپیشل، ایتھے بہندے آ۔ ایتھے اپنے کئی لگ جاندے ودوان، ایہناں نوں چڑھدے پنجاب نوں ڈنگراں چ بٹھا دیندے آ، ڈنگراں ورگی اوہ کہاوت کر رکھی اے، کر رکھی اے۔ سارا کجھ ایہناں دے، اسیں ایہناں دے گھراں چ روٹی کھاندے آں، ساڈیاں بھابیاں، ساڈیاں ماواں ساڈی سیوا چ سارا پروار ایہناں دے لگے رہندے آ، ہے نا۔
چلو، آؤ تہاڈی گل نوں ہور وڈیاں کریے۔ آ جاؤ، آ جاؤ۔ نہیں، لگے آؤ نا نال نال۔ مطلب ہن ایسے دائرے دے وچ وچ رہ کے میں تہانوں جیہڑے اوہ وگیانک نیں نا، اوہناں واسطے وی اے تے باقی لوکاں واسطے وی اے۔ جیہڑی گل تسیں کیتی، اوہ تہانوں وکھانے آں، پریکٹیکل وکھانے آں نا۔ ہن اک قدم دی دوری تے، اک قدم دی دوری میں تہانوں لے کے جا رہیا دھکے نال۔
اچھا، دھکے نال۔
دھکے نال لے کے جا رہیا۔
ٹھیک اے۔
دھکے نال تہانوں اسیں اوتھے ڈنگراں چ فیر واڑ دینا۔
ٹھیک اے۔
ایہہ ہن کیمرہ بدلو، فلپ کر۔ ہاں جی۔ آ جاؤ جی۔ ہن اسیں اوتھوں چل کے آئے آں، آہ ہیگا جی ڈرائنگ روم۔
آہ ڈرائنگ روم اے۔
ٹھیک اے۔
ایتھے تسیں بیٹھ سکدے او۔ آہ منجا
ایہناں دا ڈرائنگ روم آ، ایہو جیہا ਡਰਾਇੰਗ ਰੂਮ نیں۔
ਡਰਾਇੰਗ ਰੂਮ اے، ਨਾਲ ਇਹਦੇ ਅਟੈਚ ਬਾਥ اے۔ ٹھیک اے۔ اوس توں بعد ہٹ کے نال آہ ویکھو اپنی ساڈی 16
آہ دیکھو، ایہہ ایہناں دا گھر آ گیا۔ آہ سروئے بائی دا نا، ایہہ سرویا صاحب دا گھر اے۔ ایہہ آہ سارا جنا تسیں دیکھ رہے او، ایہہ گھر آ گیا۔
ہاں، ایتھوں ٹرن کرو۔
ایہدے نال ای آہ حویلی آ گئی تے اوہدے، ہاں، 16 دری۔ تے اوہدے ਨਾਲ ای جی اوہ سارا آ گیا۔
ہاں، ہن عام روٹین توں ہٹ کے اوہناں نے ویکھ لو، کوئی ایسی گل نہیں اے کہ اوہناں نے تہاڈے آن دی خوشی دے وچ اوتھے منجے ڈاہے نیں، اوہناں دے روٹین دے منجے اوتھے نیں۔
پکی پئے۔ اج تاں نالے آپاں دس کے وی نہیں آئے۔
اسیں دس کے وی نہیں آئے۔ روٹین دے منجے اوتھے پئے ہوندے نیں، بھئی آیا گیا کوئی بیٹھنا تے آ کے بیٹھ۔
سدھا بندہ اوتھے ای آ کے بہندا۔
ہن اپنی چوائس اے، تسیں ایتھے بیٹھو، اوتھے بیٹھو، اوتھے بیٹھو، پیلیاں چ بہوو۔ لاسٹ ٹائم نا مہمان آئے تقریباً کوئی 10 کو جنے۔ تے انجم بھائی نے اوہناں نوں سرپرائز دتا۔ سرپرائز ایہہ دتا کہ اوہناں کہیا جی تہانوں اج نا کھوہ تے، کھوہ ہوندا اے ساڈے، اسیں اپنے جدوں واہی بیجی کری دی اے نا، تے پچھے روٹیاں جیہڑیاں ماواں بھیناں دھیاں لے کے آؤندیاں نیں نا، تے اوہ روٹی اوتھے بہہ کے وٹاں تے کھان دا اک سواد آندا اے۔ اوہنے کہیا تہانوں اج اوہ فیل دوانے آ، اوہ جموں دا درخت اے اوہ سامنے۔ اچھا۔ اوہدے نال ای ہن اوہ لگا، اوہناں نے کوئی ٹنل فارمنگ کیتی، اوہدے نال اوہناں نے اوتھے بٹھا کے روٹی کھوائی اے۔ ہاں۔ سو ایہہ جسٹ اک اگلے the respect کرن دا طریقہ کار اے، اوہ اندر بٹھا کے وی کھوا سکدا اے۔
میں وی کہی نا، سارا گھر وی ہیگے آ، سارا کجھ۔
اسیں اندر، اس توں اندر جا کے بہہ کے وی کھادی اے۔ اپنے یعنی
میں پچھلے سال میں وی گیا، سارا اندر گئے آں، خوشی، میں تے خوشی اندر ای رہے۔
جا کے اپنے دماغ دا علاج کرا۔
<laughs> نا جیہڑا وی بندہ ایتھے آؤندا اے، اوہ دیکھن ای ایہہ چیز آؤندا اے، اک ٹیسٹ پرانے پنجاب دا۔ جیویں بائی نے پہلاں دسیا نا وی کھوہ تے بٹھا کے روٹی کھوائی، ایتھے بٹھائی، جیہڑیاں چیزاں ساڈے توں پچھے رہ گئیاں۔ پچھلے سال وی اسیں اوہی دیکھن آؤندے آں، امریکہ والے وی اوہی دیکھن آؤندے نیں۔ اوہ جدوں اپنے آئے سی آرٹسٹ ملکیت رونی جی تے گرپریت بھنگو میم، ہے نا، جاں کرمجیت انمول بائی، سارے آئے سیگے، اوہناں نوں کافی کہیا گیا۔ تے مطلب تھوڑے جیہے بندے ہوندے آ، مینوں ایہہ لگدا وی 47 ویلے وی شاید جدوں ونڈ ہوئی آ دیش دی، اودوں ایہو جیہے بندے ہون گے جیہڑے اینی نفرت پھیلاؤندے آ ماڑیاں ماڑیاں گلاں دی، تہانوں گھرے نہیں واڑدے، تہاڈی عزت نہیں کردے، تہاڈا ایں کردے نیں، پاکستانی ایں نیں، پاکستانی ایں نیں۔ گل کچھ وی نہیں، تے مساں تاں سانجھ پیندی اے کسے چیز دی۔ سوشل میڈیا نے کنی سانجھ پوائی دونے پنجاباں دی، کنا پیار ودھایا، کنیاں نوں مطلب آرٹسٹ دونے پنجاباں دے اکٹھے ہون لگے، جاں اسیں جنے سوشل میڈیا چلاؤندے آں، ہے نا، یوٹیوب وغیرہ، اسیں اکٹھے ہون لگے۔ تے جے کوئی پیار پیندا اے، وچ ایہو جیہیاں گلاں مینوں لگدا نہیں کرنیاں چاہیدیاں جاں بندے نوں اگنور کرنیاں چاہیدیاں ایہیاں جیہیاں گلاں، ہے نا۔ کوئی ایہہ نہیں ہیگا وی تہاڈا پیار نہیں کردے، آدر نہیں کردے۔ کیوں جی؟ ہاں جی۔
بالکل۔ نالے پنڈاں نال پیار آ نا ساریاں نوں۔ ہاں۔ تے مینوں اک شعر میں لکھیا سی پچھے جیہے، مینوں یاد آ گیا۔ ہاں۔ کہندا وی تھوڑا دور کر کے میں جتی شتی وی دکھاؤنی اے۔
کون کہندا؟
کہندا وی کئی کہندے کلباں چ نظارے نیں، گھم لو۔
کون کہندا؟
ہاں۔ بیچ سمندر کنارے نیں، گھم لو۔ پر کڑتا پجامہ جتی اوتھے پھبنی نہیں۔ ہاں۔ ہاں، گھمیا میں وی دیس باہرلا ٹھیک ای سی، پنجاب ਦੇ ਪਿੰਡਾਂ ਵਰਗੀ ਮੌਜ کتے وی
ملنی نہیں۔ ہائے ہائے ہائے، واقعی گل صحیح اے۔ اسیں تاں پچھلے سال تاں اجے گئے نہیں سی۔
جنہاں نوں پنڈاں نال موہ آ نا، جیہڑے پنڈاں چ جمے پلے، اوہناں نے تے پنڈ ای آ کے
اسیں وی ڈویلپ سارے ملک دیکھ آئے لگ بھگ، کی کینیڈا، کی انگلینڈ، سارے، پر جیہڑی آہ موج اے واقعی کتے نہیں ہے۔ تے لو جی، گیڑا فیڑا دے لیا، سارے تر پھر لئے، موج میلہ وی دیکھ لیا۔ تے ہن ڈھلوں صاحب دی حاضری لوا دئیے۔ مینوں لگدا ڈھلوں صاحب دی اج حاضری نہیں لگی میرے ولاگ چ۔ کیوں ڈھلوں صاحب؟
تہاڈے ولاگ چ آیا نہیں، تسیں لیاندا نہیں مینوں، سمجھیا نہیں، اس قابل نہیں سمجھیا وی تہاڈے ولاگ چ آواں۔
<laughs> نہیں بھرا، اصل چ نا اسیں ولاگو ولاگی ہوئے رہندے آں سارا دن، پتا نہیں کیہدا کدوں چلی جاندا ہوندا، فیر یاد نہیں رہندا۔ مینوں ہن یاد آیا، میں کہیا ڈھلوں صاحب نے اج حاضری نہیں لوائی۔
میں تھوڑا جیہا اداس جیہا، بھرا ساڈا ملیا نہیں اج نا۔ ہاں۔ تے فون وی نہیں کیتا، اسیں تے سرپرائز دینا اے اپنے توں۔ تے اوہ سانوں سرپرائز مل گیا، بھرا ساڈا گانہہ گیا کتے۔
ساڈا سرپرائز ہو گیا۔
ہاں، چلو کوئی نہیں۔
چلو، وڈی گل تسیں تاں ملدے ای رہنا اے، تسیں تاں ایتھے ای ہو۔ ساڈے کولے دن کھچویں ہون گے ہن، ایدوں بعد چ پتا نہیں دوبارے آیا جاؤ کہ نہ۔ اک گھر سرویا صاحب پنجاب دے جماں وچالے پائی بیٹھے نیں۔ ہیں؟ ہاں، تے چلیے، ودھائیے اگے سفر ہن اپنا۔
چلیے۔
تے ہن کدھر نوں جانا آپاں، ساہیوال؟
ہاں، ساہیوال نوں چلدے آں۔
ساہیوال دیاں گاواں اوہی اے نا، جیہڑے ساہیوال گاں ہوندی اے؟ تے ہن جی اسیں ساہیوال نوں چلے آں، تے پچھلی واری گھمے نہیں آپاں ساہیوال۔
پچھلی واری گئے نیں۔
ہے نا؟ تے اج چلدے آں۔
اج چلدے آں۔
چلو ساہیوال نوں ہن پاؤندے آں جی پھیرا، کریے اپنا اگے دا سفر شروع ہن۔ چاچا جی، فیر سنیہا دے دیو اک سرویا صاحب نوں غیر حاضری چ۔ کہندے سیانے آہندے آ، پراہنا دھراؤنا، دادے منگاؤنا۔ ہن ایتکی اسیں دادے منگاؤنے ہو گئے، تاں کر کے سانوں ملے نہیں۔ گل صحیح اے کہ نہیں؟
نہیں، نہیں۔
ہاں، ایتکی اسیں دادے منگاؤنے ہو گئے، تاں کر کے ملے نہیں۔ تے باقی فون تے گل بات سرویا صاحب نال ہوندی رہو، فون تے گل بات کر لاں گے، ٹھیک اے۔ چلو ملدے آں، شکریہ تہاڈا چاہ پانی لئی، فیر آواں گے۔ جے ٹائم رہیا ساڈے کول جان توں پہلاں فیر مل کے جاواں گے، ٹھیک اے۔ مہربانی، محبتاں جی تہاڈیاں۔ ٹھیک اے، شکریہ۔ چلو سر، ودھیا۔
آ جاؤ، آ جاؤ۔
چلو، شکریہ جی۔
سلام اوہنوں آکھیو جی، ملدے آں واپسی، فیر آؤندے آں۔ جے آئے نا، دو ترے دناں نوں آؤنا۔ ایدھر دی آئے۔
گانے لاؤن دی نا سانوں گڈی چ ضرورت نہیں پیندی، کیونکہ سمی ساڈے نال گوئیا ہیگا۔ کیوں بئی؟
گڈی دی چابی اپنے کول۔
گانے تاں نہیں لاؤنے آپاں کار چ؟
ہاں، نہیں، گانے نہیں لانے۔
سمی ہیگا۔ گڈی دی چابی بھل گئے۔
آ میرا ویکھنا موڑ تے نہیں آیا۔
آہ ایہہ ویرے گڈی دی چابی نہیں ہیگی۔ ایہہ گڈی دی چابی نہیں، ایہہ مائیک ہے میرا۔ لو جی، ایہہ پنڈ سیگا رحمے شاہ، رحمے شاہ بائی دا پنڈ اے ایہہ۔ تے ہن جی اگے اسیں تردے جانا گا، رستے چ کتے رکدے آں، فیر دکھاؤندے آں۔
ਇਹ ਲੈ ਬਈ ਰਸਤੇ 'ਚ ਜਾਂਦੇ ਜਾਂਦੇ ਰੁਕੇ ਆਂ ਅਸੀਂ। ਕਿਹੜਾ ਇਲਾਕਾ ਸੰਮੀ ਇਹ?
ਰਾਵੀ।
ਰਾਵੀ ਦਰਿਆ, ਰਾਵੀ ਇੱਥੋਂ ਵੀ ਲੰਘਦਾ ਜੀ, ਲਹਿੰਦੇ ਪੰਜਾਬ ਕੀ ਲਹਿੰਦਾ ਕੀ ਚੜ੍ਹਦਾ। ਚੱਲੀਏ ਅਸੀਂ ਯਾਰ। ਸੰਮੀ ਕਹਿੰਦਾ ਰਾਵੀ ਦਿਖਾਉਣੇ ਆ ਭਰਾ ਤੈਨੂੰ, ਕਹਿੰਦਾ ਵੀ ਰਾਵੀ ਇੱਥੋਂ ਦੀ ਲੰਘਦੀ ਐ।
ਕਮ, ਕਮ।
ਇਹ ਆਪਾਂ ਖੜ੍ਹੇ ਕਿੱਥੇ ਆ ਸੰਮੀ?
ਇਹ ਆਪਾਂ
ਸਾਹੀਵਾਲ ਤੋਂ ਕਿੰਨਾ ਪਿੱਛੇ ਹੁਣ?
ਸਾਹੀਵਾਲ ਤੋਂ ਥੋੜ੍ਹਾ ਜਿਹਾ ਵਾ ਇੱਧਰੋਂ, ਫੈਸਲ ਆਬਾਦ ਵੱਲੋਂ ਆ ਰਹੇ ਆਂ, ਸਮੁੰਦਰੀ ਵੱਲੋਂ।
ਹਾਂ, ਸਾਹੀਵਾਲ ਨੂੰ ਜਾ ਰਹੇ ਆਂ।
ਸਾਹੀਵਾਲ ਨੂੰ ਜਾ ਰਹੇ ਆਂ।
ਮਤਲਬ 30-40 ਕਿਲੋਮੀਟਰ ਹੋਣਾ ਸਾਹੀਵਾਲ?
ਸਾਹੀਵਾਲ ਤੋਂ ਫੇਰ ਚੀਚਾ ਵਤਨੀ ਜਾਵਾਂਗੇ। ਹਾਂ ਜੀ, ਹਾਂ ਜੀ।
ਠੀਕ ਹੈ ਜੀ। ਤੇ ਇੱਧਰਲੇ ਪਾਸੇ ਜੀ ਉਹ ਲੰਘਦੀ ਆ ਸਾਰਾ ਰਾਵੀ ਦਰਿਆ, ਜਿਵੇਂ ਆਪਣੇ ਜ਼ਿਆਦੇ ਮਾਝੇ ਚੋਂ ਲੰਘਦਾ ਨਾ, ਆਪਣੇ ਮਾਝੇ ਚੋਂ ਲੰਘਦਾ ਲੰਘਦਾ ਤੇ ਇੱਧਰਲੇ ਪਾਸੇ ਲਾਹੌਰ ਦੇ ਬਾਹਰ ਬਾਹਰ ਦੀ ਲੰਘਦਾ, ਲਾਹੌਰ ਤੋਂ ਬਾਅਦ ਫਿਰ ਇਹ ਸਾਹੀਵਾਲ ਕੋਲ ਦੀ ਵੀ ਲੰਘਦਾ ਹੈਗਾ।
ਦਰਿਆ।
ਲੈ ਵੀ ਦਰਿਆ ਦੇ ਵਿੱਚ ਬੰਦੇ ਫੜੀ ਜਾਂਦੇ ਆ ਮੱਛੀਆਂ ਕੁਛ, ਤੇ ਥੱਲੇ ਚੱਲਦੇ ਆ ਬਿਲਕੁਲ ਰਾਵੀ ਦੇਖ ਕੇ ਉਹਨੇ ਇੱਧਰਲੇ ਪਾਸੇ ਕਿਹੋ ਜਿਹਾ। ਆਪਣੇ ਪਾਸੇ ਤਾਂ ਬਹੁਤ ਫਲੋ ਆ, ਇੱਥੇ ਮੈਨੂੰ ਪਾਣੀ ਘੱਟ ਲੱਗ ਰਿਹਾ ਰਾਵੀ 'ਚ, ਪਤਾ ਨਹੀਂ ਹੁਣ ਉਤਰਿਆ ਹੋਇਆ ਜਾਂ ਕਿਵੇਂ ਆ। ਚੱਲੀਏ ਥੱਲੇ ਜਾ ਸਕਦੇ ਆ? ਹੈਂ? ਆ ਜਾਓ ਬਾਈ, ਅਸੀਂ ਥੱਲੇ ਚੱਲੇ ਆਂ, ਆ ਜਾਓ। ਤੇ ਥੱਲੋਂ ਦੇਖ ਕੇ ਆਉਣੇ ਜੀ ਪੀਕ। ਓ ਹੋ ਹੋ, ਮਿੱਟੀ ਬਹੁਤ ਹੈ, ਹੈ ਨਾ?
ਬੋਲਣਾ।
ਬਾਈ ਜੀ, ਥੱਲੇ ਰੇਤਾ ਕੁਛ, ਓ ਹੋ ਹੋ ਹੋ, ਇੰਨੀ ਕੁ ਪੀਕ ਹੈ ਨਾ, ਆਹ ਦੇਖੋ, ਜਮਾਂ ਘੱਟਾ ਪੂਰਾ। ਤੇ ਜਮਾਂ ਥੱਲੇ ਚੱਲਦੇ ਆਂ ਆਪਾਂ ਹੇਠਲੇ ਪਾਸੇ। ਤੇ ਇਹ ਮੈਨੂੰ ਲੱਗਦਾ ਆਪਣਾ ਰੋਜੀ ਰੋਟੀ ਚਲਾਉਂਦੇ ਆ, ਮੱਛੀਆਂ ਮੱਛੀਆਂ ਫੜਨ ਆਏ ਹੋਏ ਆ ਬਾਈ ਬੰਦੇ। ਤੇ ਇਹ ਸਾਹਮਣੇ ਸਾਰੇ ਉਹ ਨੇ। ਨੇੜੇ ਚੱਲ ਕੇ ਕਰਦੇ ਆਂ ਗੱਲਬਾਤ। ਵਕਾਸ ਭਾਈ, ਇਹ ਦਰਿਆ ਓਰੀਜਨਲ ਆ? ਮੈਨੂੰ ਪਾਣੀ ਘੱਟ ਇੱਥੇ ਉਹ ਨਹੀਂ ਲੱਗਦਾ ਢਲਿਆ ਹੋਇਆ?
ਨਹੀਂ, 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 ਇਹ ਨਾ ਨੀਵਾਂ ਹਿੱਸਾ ਹੈ ਦਰਿਆ ਦਾ। ਜਦੋਂ ਦਰਿਆ ਗਰਮੀਆਂ 'ਚ ਚੜ੍ਹ ਜਾਂਦਾ ਨਾ,
ਜਦੋਂ ਮੀਂਹਾਂ 'ਚ ਮੀਂਹ ਆਉਂਦੇ ਨੇ।
ਬਾਰਿਸ਼ ਮੀਂਹ ਪੈਂਦੇ ਆ ਤੇ ਜਦੋਂ ਪਿੱਛੋਂ ਪਾਣੀ ਵੱਧ ਆਂਦਾ ਹੈ, ਫੇਰ ਉਦੋਂ ਇਹ ਪੂਰਾ ਦਰਿਆ ਦਾ ਪਾਣੀ ਇੱਥੇ ਤੱਕ ਰਹਿੰਦਾ ਹੈ। ਅੱਛਾ। ਪਰ ਹੁਣ ਐਸ ਟਾਈਮ ਤੁਸੀਂ ਉਹ ਵੇਖੋ, ਬੰਨ੍ਹ ਉੱਥੇ ਵੱਜਿਆ ਹੈ। ਹਾਂ। اوس توں پراں اک پل اے، اوہدے تھلوں دی وہن ڈیا اے۔
اچھا، راوی اوتھے اوریجنل چ؟
اوتھے، ہاں، ایہہ جیہڑا اے پرانا پانی، کھڑا پانی ویکھو۔
ایہہ اوہدی برانچ اے، مطلب چھوٹا ماڑا موٹا۔
کھڑا پانی ایہہ موو نہیں کردا پیا۔
ٹھیک اے۔
ہاں جی، ایتھے
جدوں مینہاں ویلے دا پرانا کھڑا، جیویں اپنے چھپڑ بن جاندے نیں۔
نہ، ایہہ چھپڑ نہیں، لیکن ہے صاف اے۔
آہ ہے دریا دا پانی اے، پر رکیا ہویا اک فلو چ نہیں ہیگا۔
رکیا ہویا پانی۔ فلو چ نہیں اے۔ ایتھے فیر ہن مچھیاں مچھیاں بن
ایہہ بائی جیویں اپنے ساڈے جیویں فصلاں فُصلاں تباہ کر دیندا راوی، پچھلے 2 سال پہلاں ہڑھ آئے سی، ایتھے وی کر دیندا؟
بالکل کردا، بالکل کردا۔ ویکھ لو تسیں، ہن تے راوی اوہ راوی رہیا نہیں اے جیہڑا راوی کدی ہوندا سی۔
ہاں جی۔
لوکی اینے کانفیڈنٹ نیں، اگلیاں نوں پتا اے ایتھے کوئی پانی نہیں آؤنا، اگلیاں نے وچ فصلاں بیجیاں۔
اوہ سامنے فصلاں نیں، اوہ سبزی لا رکھی آ۔
ہاں، ایہہ راوی دا حصہ اے۔ ہاں۔ تے اگلیاں نے ٹنل فارمنگ جیہی کیتی، اتے اوہ شاپر جیہا لا کے نا، ٹیمپریچر، سبزی کوئی ایسی بے موسمی
کیونکہ سردیاں چ مینہ نہیں پیندے، اوہ نہیں آؤندا۔
نالے بے موسمی دی سبزی کوئی لائی اے، اوہنوں مینٹین کر کے ٹیمپریچر، ہاں۔ تے اوہ لایا اوہناں نے، تے اوہ ایڈے یعنی کانفیڈنٹ نیں کہ اوہناں نوں پتا کہ پچھوں پانی نہیں آؤنا۔
<laughs> وی وچ نہیں رڑھنا۔
ہاں، کچھ نہیں ہوندا۔
لے بئی تھلے چلیے۔
آ جاؤ، دھیان نال، دھیان نال۔
ایہہ اک minute. Slow, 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 slow.
لے ਮੈਂ ਤਾਂ ਉੱਤਰ ਜੂ, ਮੈਂ ਤੁਹਾਨੂੰ ਦੇਖਦਾ।
لے ਮੈਂ ਤੁਹਾਨੂੰ ਵੇਖਣ ਡਿਆ।
ਢਲਾਣ ਬਹੁਤ ਹੈਗੀ।
ਨਹੀਂ, ਅਸਲ 'ਚ ਇੱਥੇ ਫਿਸਲਿਆ ਬੰਦਾ ਨਾ, ਹਾਂ, ਹੱਥ ਪੈਰ ਪੂਰੇ ਛਿੱਲੇ ਜਾਣੇ ਨੇਂ।
ਥੱਲੇ ਜਾਣਾ ਸਿੱਧਾ।
ਹਾਂ।
ਆਹ ਦੇਖੋ ਬਾਈ, ਇਹਨਾਂ ਨੇ ਨਾ ਹੁਣ ਟਿਊਬਾਂ ਲੈ ਕੇ ਕਰਦੇ ਆ।
ਇਹਨਾਂ ਲਾਈ ਏ ਪੱਟੀ। ਅੱਛਾ, ਇਹ ਪੱਟੀ ਹੁਣ ਲਾ ਕੇ ਸੁਬਹ ਪੁੱਟਦੇ, ਉਹ ਵਾਲੀ ਏ?
ਸਾਹਿਬ ਜੋ ਮੱਠੀ ਮੱਠੀ ਖਿੱਚ ਰਿਹਾ ਪੱਟੀ, ਉਹਨੂੰ ਹੁਣੇ ਹੀ ਪੁੱਟ ਲੈਣੀ।
ਹੁਣੇ ਪੁੱਟ ਲੇਣੀ। ਤੇ ਇੱਕ ਜੇਹੜੀ ਉਹ ਤੁਸੀਂ ਲੰਗ ਜਿਹੀ ਲਾਂਦੇ ਓ?
ਉਹ ਤੇ ਫਿਰ ਰਾਤ ਨੂੰ ਲਾਉਂਦੇ।
ਉਹ ਤੇ ਲਾਂਦੇ ਓ ਲੰਗ? ਉਹ ਦਰਿਆ 'ਚ ਲਾਂਦੇ ਓ ਜਾਂ ਨਹੀਂ?
ਹਾਂ ਜੀ।
ਲੱਗੀ ਹੁੰਦੀ ਏ?
ਹਾਂ ਜੀ, ਲੱਗੀ ਹੁੰਦੀ ਏ।
ਨਹੀਂ ਤਾਂ ਹੁਣ ਤੁਹਾਡੇ ਕੋਲ ਲਾਇਸੈਂਸ ਏ ਇਹਦਾ?
ਇਹ ਦੇਖ ਲਓ ਬਈ, ਕਿੰਨੇ ਬੰਦਿਆਂ ਦੀ ਰੋਜੀ ਰੋਟੀ ਚਲਾਉਂਦੇ ਆ, ਕੁਦਰਤੀ ਸਰੋਤ ਹੁੰਦੇ ਆ ਜਿਹੜੇ। ਹੈਂ?
ਇਹ ਫੜੀ ਏ ਕੁਛ? ਕਿਸ ਤਰ੍ਹਾਂ ਕਿਲੋ ਏ?
ਸ਼ਾਰਕ ਸ਼ੁਰਕ ਜਿਹੜੀ ਲਿਆਂਦੀ ਆ, ਸਾਨੂੰ ਵੀ ਦਿਓ।
ਭਾਈ, ਅਸੀਂ ਆਪ ਪਕਾ ਕੇ ਖਾਣੀ।
ਓ ਯਾਰ, ਤੂੰ ਆਹ ਲਾਇਆ ਤੇ ਹੈ ਵੇ, ਤੂੰ ਬਾਅਦ ਚੋਂ ਖਾ ਲਈਂ। ਹਾਂ, ਤੂੰ ਸਾਨੂੰ ਵੇਚ ਲੈ।
ਚੱਲੇ ਆਂ ਭਾਈ।
ਵਕਾਸ, ਵਕਾਸ, ਹਾਂ। ਕਹ ਜਿਹੜੀ ਸ਼ਾਰਕ ਸ਼ੁਰਕ ਲਿਆਂਦੀ ਆ, ਕਦੀ ਸਾਨੂੰ ਵੀ ਦੇ।
ਮੈਂ ਕਹਿਣਾ ਮੈਂ ਖਰੀਦਣ ਨੂੰ ਤਿਆਰ ਆਂ। ਭਾਈ, ਹੈ ਕੋਈ ਮਾਲ? ਤੇ ਕਿਤੋਂ ਵੇਚਦੇ ਨਹੀਂ ਓ ਤੁਸੀਂ? ਕੀ ਕਰਦੇ ਓ?
ਇਹ ਸ਼ੌਂਕ ਨੂੰ ਘਰੇ ਪਾਲ ਕੇ ਲੈ ਕੇ ਜਾਂਦੇ ਆ, ਵੇਚਦੇ ਨਹੀਂ, ਇਹ ਪਾਲਦੇ। ਖਾਣ ਨੂੰ ਲੈ ਕੇ ਜਾਂਦੇ ਓ ਬਾਈ? ਹਾਂ। ਖਾਣ ਲਈ? ਆਪਦੀ ਖਾਣ ਜੋਗੀ ਕਰਦੇ ਆ ਤਾਂ।
ਮੈਨੂੰ ਤੇ ਇਹ ਸੀ ਕਿ ਬਣ ਜਾਏਗੀ ਗੱਲ, ਅੱਜ ਆਪਾਂ ਖਾਵਾਂਗੇ। ਕੋਈ ਹੈ ਯਾਰ, ਕੋਈ ਦਾਲ ਦਾ ਲਵਾਓ ਸਾਡਾ ਵੀ।
ਤੇ ਲੈ ਬਈ, ਹੁਣ ਅਸੀਂ ਰੁਕਦੇ ਆਂ ਅੱਗੇ। ਬਾਈ ਕਹਿੰਦਾ ਵੀ ਅੱਗੇ ਪੁਲ ਤੇ ਵਾਹਵਾ ਰੌਣਕ ਮੇਲਾ ਹੁੰਦਾ, ਜਿਹੜਾ ਰਾਵੀ ਦਾ ਓਰੀਜਨਲ ਚ ਪੁਲ ਹੈਗਾ, ਤੇ ਉਹ ਪੁਲ ਤੇ ਚੱਲਦੇ ਆਂ ਤੇ ਉੱਥੇ ਜਾ ਕੇ ਦਿਖਾਉਂਦੇ ਆਂ ਤੁਹਾਨੂੰ, ਫਿਰ ਉੱਥੇ ਵਲੌਗ ਦੀ ਸਮਾਪਤੀ ਕਰਾਂਗੇ। ਸਮਾਨ ਇਹ ਵਾਹਵਾ ਜਮ੍ਹਾਂ ਕਰਕੇ ਲੈ ਕੇ ਚੱਲੇ ਨੇ, ਆਪਾਂ ਨੂੰ ਦਿਖਾਉਂਦੇ ਨਹੀਂ, ਹੈ ਨਾ? ਹੈਂ? ਵਾਹ, ਨਹੀਂ ਨਹੀਂ, ਵਾਹਵਾ ਲੈ ਕੇ ਚੱਲੇ ਆ।
ਚੱਲ ਕੋਈ ਗੱਲ ਨਹੀਂ ਏ।
ਉਹ ਮਜ਼ਾਕ ਕਰਦੇ ਆ ਬਾਈ, ਸ਼ੁਕਰੀਆ। ਇਹ ਤਾਂ ਹਾਸੇ ਠੱਠੇ ਅਸੀਂ ਕਰਦੇ ਫਿਰਦੇ ਆਂ, ਅਸੀਂ ਲੈ ਕੇ ਕੀ ਕਰਨਾ, ਕਿਉਂ ਜੀ? ਇਹ ਮੁੰਡਾ ਜੀ ਬੜਾ ਮਿਹਨਤੀ ਐ ਤੇ ਵਲੌਗ ਬੜੇ ਬਣਾਉਂਦਾ ਐ। ਇਹ ਸੰਮੀ ਦੇ ਵਲੌਗ ਜ਼ਰੂਰ ਦੇਖਿਆ ਕਰੋ। ਦੇਖ ਲਓ ਕਿੰਨਾ ਰਿਸਕ ਲੈ ਕੇ ਦਰਿਆ ਦੇ ਕਿਨਾਰੇ ਤੇ ਖੜ੍ਹ ਖੜ੍ਹ ਬਣਾਉਂਦਾ ਇਹ।
ਕਿਨਾਰੇ ਖੜਾ ਤੇ ਪਿੱਛੇ ਵਕਾਸ ਖੜਾ ਵਾ।
ਵਲੌਗ ਬਣਾਉਣ ਵਾਸਤੇ ਰਾਤ ਨੂੰ ਕਰੀਮ ਵੀ ਲਾਂਦਾ ਏ।
ਵੱਟਾ ਮਾਰੂੰ ਮੈਂ ਤੇਰੇ, ਮਾਰੂੰ ਵੱਟਾ, ਤੂੰ ਕੈਮਰਾ ਬੰਦ ਕਰ ਦੇ ਨਾ।
ਇਹਦੇ ਸਾਹਮਣੇ ਨਾ ਰਾਤੀਂ ਮੈਂ ਕਰੀਮ ਲਾ ਬੈਠਾ ਸਿਆਹੀਆਂ ਵਾਲੀ। ਹਾਂ। ਇਹ ਅੱਜ ਮੇਰੇ ਦੁਆਲੇ ਹੋਇਆ ਏ ਰਿਪਨ।
ਚੱਲ ਬੈਠ ਭਰਾ, ਲੇਟ ਹੋਈ ਜਾਂਦੇ ਆ, ਚੱਲੀਏ। ਲੈ ਵੀ ਚੱਲੀਏ ਅੱਗੇ। ਇਹ ਲਓ ਜੀ, ਅਸੀਂ ਪਹੁੰਚ ਗਏ ਦੁਕਾਨਾਂ ਦੇ ਉੱਤੇ ਤੇ ਇਹ ਨੇ ਗੀਆਂ ਇੱਥੇ ਦੀਆਂ ਦੁਕਾਨਾਂ ਜੀ। ਤੇ ਇਹ ਜਿਵੇਂ ਆਪਣੇ ਹਰੀਕੇ ਪੱਤਣ ਵਿਕਦੀ ਆ ਨਾ ਸਾਰੀ ਮੱਛੀ, ਤੇ ਓਵੇਂ ਇੱਥੇ ਮੱਛੀ ਵੇਚਦੇ ਆ ਇਹ। ਆਹ ਰਾਵੀ ਦੇ ਹੁਣ ਜਮਾਂ ਅਸੀਂ ਵਿਚਾਲੇ ਆ ਗਏ ਦਰਿਆ ਦੇ, ਉਹ ਦੂਰ ਤੱਕ ਰਾਵੀ ਦਿਖਦਾ ਤੇ ਸਾਹਮਣੇ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਤੇ ਇਹ ਫਰਾਈ ਕਰ ਕਰ ਦਿੰਦੇ ਆ। ਤੇ ਆਹ ਨਿਕਲੀ, ਹਾਂ ਜੀ।
ਇੰਜ ਨਾ ਕਰੋ ਯਾਰ, ਕੋਲਿਆਂ ਵਾਲੀ ਸਾਨੂੰ ਖਵਾਓ।
ਇਹ ਕਿਹੜੀ ਆ ਤੁਹਾਡੇ ਕੋਲੇ, ਬਾਦਸ਼ਾਹ ਮੱਲੀ?
ਨਹੀਂ, ਆਹ ਤੇ ਫਰਾਈ।
ਇਹ ਹਾਂ ਜੀ, ਬਾਦਸ਼ਾਹ ਮੱਲੀ ਹੈ ਨਹੀਂ?
ਰਾਹੂ, ਰਾਹੂ, ਰਾਹੂ ਹੈ।
ਰਾਹੂ, ਰਾਹੂ ਕਿਹੜੀ ਮੱਛੀ ਆਈ?
ਇਹ ਹੁੰਦੀ ਏ, ਉਹ ਪਈ ਜੇ।
ਹੈਂ?
ਉਹ ਪਈ ਏ।
ਅੱਛਾ।
ਮੱਲੀ ਆਪਣੇ ਬੱਚੇ
کھا جاندی اے۔
ہاں، پر فیر بچدی کیویں جے اوہ آپ ای کھا جاندی اے؟
ملی کہندے آپدے بچے کھا جاندی اے، فیر بچدی
جے بچے کھا جاندی، فیر اوہدی نسل کیویں ودھدی اے؟
ایہناں دی
نہیں، انسان تے انسان نوں کھا رہیا۔
ایہناں دے آپدے ای کم نیں۔ او یار بھرا، مینوں تاں ایں سیگا وی جیہڑی تہاڈے کولے مچھی ہوؤگی، دوجی ہوؤگی آ، تندور والی نہیں لاؤندے تسیں جیہڑی تندور چ بھندے آ؟
تندور ای نہیں لگا۔ تندور ایتھے لگا۔
نہیں تے لاؤ نا، جے ایہہ لگ سکدا تے اوہ وی لگ جائے گا۔ تے نالے نا کولیاں والی تے زیادہ کم صحیح رہندا، لوک اج کل کولے کھان۔
تسیں ایہناں نوں کہو جے کھانی اے تاں کھا لو، نہیں بھج جاؤ ایتھوں۔
نہیں یار، اگلے دا کاروبار، اگلے دا۔
نہیں، جدوں کھا لئی فیر بعد وچ گل کراں۔
اچھا۔
اچھا، پہلاں کراری چیک کر کے دیکھیے وی کیویں آ، کراری آ کہ کیویں ہے۔
ہاں۔
تے ہن اک گل ہور نہیں پتا جی ایتھے سانوں وی ایہہ کنڈے والی آ کہ بناں کنڈے والی۔ ساڈے پنجاب چ تاں بناں کنڈے والی چلدی اے، کیوں وقاص بائی؟
نہیں، ایہہ کنڈے والی اے۔
ایہہ کنڈے والی اے؟
تے ظاہری گل اے۔
تے کنڈے والی تاں ساڈے توں کھانی نہیں آؤندی سانوں، اودھرلیاں نوں، سانوں۔
کوئی نہیں، اسیں کڈھ کڈھ دئی جاواں گے۔
میں ہی کھانا۔
اسیں کڈھ کڈھ دئی جاواں گے تہانوں، ہور دسو۔
نہیں، نہیں، کنڈے
جے کہو گے تے برکیاں منہ چ وی پائی جاواں گے۔
نہیں، نہیں، کنڈے کڈھ کڈھ دئی جاؤ گے یا کنڈے کھواؤ گے؟
<laughs> کنڈے کڈھ کڈھ کے برکیاں منہ چ پاواں گے، ہور دسو۔
اچھا۔ لے بئی تلتی بائی نے اک ہور تلتی۔
نہیں، نہیں، اوہنوں ای، اوہنوں ای۔
اوہنوں ای؟ ہاں۔ دوبارے، دوبارے۔
اوہ نا پوری نہیں سی، اوہنوں مصالحہ مسولہ لا کے فیر دوبارہ سٹیا۔
بائی مینوں ایں لگدا مچھی دا پروٹین کیہڑا کھواؤگا، لیٹر تیل ضرور پیا دوگا۔
<laughs>
نہیں لیٹر۔
ہیں؟
1.5 کو لیٹر۔
1.5 کو لیٹر ਤੇਲ ਦਾ۔ چلو بئی، پچھلے پاسے بہندے آ، اوہدے بینچ بونچ لگے آ۔
بالکل دریائے راوی دے کنڈے دے اتے ایہہ مچھیاں باہروں لیا کے ویچ رہے نیں۔ تے دس یار، کتھوں لیا کے ویچ رہے او؟ دریا چ پانی دے نال ایہدا کی تعلق اے؟
مچھلی پانی چ ای ہوندی اے۔
تے میرے گھر اوتھے باہر اینا پانی، اوتھے کوئی نہیں مچھلی۔
تیرے گھر کی، کتھے پانی؟
اوتھے مچھر تے ہونا اے۔
ہاں، اوہ تل تل کے کھائی جائیے۔
جگتاں والیاں ماردے آ۔ لے ایدھرلے پاسے اک ہور دکان وی اے بائی جی، تے ایہہ تاں پورے ڈھابے لائے آ ایہناں بائی، ایہناں کولے وی نہیں تندور ہیگا یار، ہے نا؟ تندور تسیں وی نہیں چلایا میرے بھرا؟
تندور نہیں ہوندا، تلائی۔
تلائی ایں ہوندی اے، تلائی کردے آ کلی، تندوری نہیں دیندے ہیگے۔ ہاں جی۔
تل کے۔
آہ ایتھے ایہناں دے بنے ہوئے آ جی، اپنے بیٹھن نوں سٹال، اوہ دور تک لوک بہندے آ، دیکھو۔
اوہ ویکھو، راوی تھلوں وہندا پیا، ہاں جی۔
اچھا، ایدھرلے پاسے ایہہ راوی آ سارا؟
ہاں، سارا راوی the area.
ساڈے والے پاسے وی بئی ایں بنھ مار مار اودھر وی ایں کھڑا اے۔
اینی مچھی راوی چ نہیں جنی ایہناں کول اے۔
اچھا، ایہناں کولے مطلب ایہہ باہروں لیاؤندے آ کتوں؟
فارم بنے نا، فش فارم۔ ہاں۔ اوہ ساری گل اوتھوں لیا کے ایتھے ویچدے ہونے نیں۔
اچھا، ایتھے لوکاں نوں مورکھ بنائی جاندا وی اوریجنل اے۔
ہاں، مطلب ایہہ اوہناں نوں لگدا کہ جیویں اسیں ایتھوں پھڑ پھڑ کے تہانوں کھوائی جاندے آں۔
وی تازی آ۔
کوئی بندہ تسیں ایتھے ویکھیا جے کوئی پھڑدا؟
نہ، اوہ جیہڑے اوہ کہندے سی آپاں کھان نوں پھڑدے
اوہناں دو پھڑیاں، اوہ اپنے کھان نوں لے گئے۔
صحیح گل اے۔ آ ایہدے بائی، ایہدے کولے، بائی کولے آ پکوڑے وی ہیگے آ دوجے۔
اوہناں کول وی ہے، اوہناں کول وی ہے۔ ایہہ وی فش پکوڑے۔
پکوڑے۔ ایہہ پکوڑے آ ویرے؟
پکوڑے کہ فش اے؟
ہاں۔
اچھا، فش، مچھی ثابتی اے تے نال پکوڑے وی آ۔
ہاں جی، مچھی۔
تے پکوڑے بناں کنڈے توں آ؟
ہاں جی،
ਬਨਾ ਗੰਢੇ ਤੋਂ।
ਮੈਂ ਤਾਂ ਖਾਧੇ ਨਹੀਂ ਭਰਾਵਾ ਕਦੇ।
ਨਹੀਂ ਨਹੀਂ, اوہ ਮੱਛੀ ਨਹੀਂ اے، اوہ ਆਲੂ والے ਪਕੌੜੇ ਜੇ۔
ਆਲੂ ਵਾਲੇ ਨਹੀਂ ਹੈਗੇ, ਮੱਛੀ ਵਾਲੇ ਆ। ਮੱਛੀ ਵਾਲੇ ਕਿ ਆਲੂ ਵਾਲੇ?
نہیں نہیں، آلو والے۔
ਲੱਸੀ ਕਰਤੀ ਯਾਰ।
ਆਲੂ ਵਾਲੇ ਪਕੌੜੇ 'ਚ ਗੰਢੇ ਹੁੰਦੇ ਨੇਂ।
ਮੈਂ ਤੇ ਮੱਛੀ ਵਾਲੇ ਪਕੌੜੇ ਸਾਡੇ ਤਾਂ ਵਿਆਹਾਂ 'ਚ ਹੀ ਹੁੰਦੇ ਆ।
ਨਹੀਂ ਹੁੰਦੇ ਆ, ਲੇਕਿਨ ایتھے ਨਹੀਂ اے۔
ਇਹ ਸੀ ਜੀ ਆਪਣਾ ਅੱਜ ਦਾ ਵਲੌਗ ਤੇ ਲਹਿੰਦਾ ਪੰਜਾਬ ਘੁੰਮਦੇ ਘੁਮਾਉਂਦੇ ਅਸੀਂ ਅੱਗੇ ਵੱਲ ਨੂੰ ਤੁਰੇ ਜਾਂਦੇ ਹਾਂ ਤੇ ਨਾਲ ਨਾਲ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਤੇ ਤੁਹਾਨੂੰ ਸੌਖਾ ਜਿਹਾ ਕਰਕੇ ਦੱਸਦਾਂ, ਪਹਿਲਾਂ ਸੀ ਅਸੀਂ ਅੰਮ੍ਰਿਤਸਰ, ਮੇਰੇ ਖਿਆਲ 'ਚ ਬਾਈ, ਅੰਮ੍ਰਿਤਸਰ, ਤਰਨ ਤਾਰਨ ਡਿਸਟ੍ਰਿਕਟ ਦੇ ਪੈਰਲਲ ਜੇ। ਹੁਣ ਅਸੀਂ ਜਾ ਰਹੇ ਹਾਂਗੇ ਜੀ ਫਾਜ਼ਿਲਕਾ, ਗੰਗਾ ਨਗਰ, ਜਿੱਧਰ ਆਪਣੇ ਚੜ੍ਹਦੇ ਪੰਜਾਬ 'ਚ ਫਾਜ਼ਿਲਕਾ ਗੰਗਾ ਨਗਰ ਵਾਲਾ ਪਾਸਾ ਨਾ, ਉਹਦੇ ਪੈਰਲਲ ਜੇ ਪੈਂਦਾ ਸਾਹੀਵਾਲ ਤੇ ਹੋਰ ਅੱਗੇ ਨੂੰ ਮੁਲਤਾਨ ਸਾਈਡ ਨੂੰ, ਸਾਊਥ ਪੰਜਾਬ ਜਿਹੜਾ ਦੱਖਣ ਵਾਲਾ ਪੰਜਾਬ ਹੈਗਾ, ਉਧਰ ਨੂੰ ਨਵੇਂ ਨਵੇਂ ਪਿੰਡ, ਨਵੀਆਂ ਨਵੀਆਂ ਥਾਵਾਂ, ਜਿਵੇਂ ਜਿਵੇਂ ਅਸੀਂ ਘੁੰਮਾਂਗੇ ਨਾਲ ਨਾਲ ਹਰ ਰੋਜ਼ ਤੁਹਾਨੂੰ ਲਹਿੰਦੇ ਪੰਜਾਬ ਤੋਂ ਦਿਖਾਉਂਦੇ ਰਹਾਂਗੇ। ਜੁੜੇ ਰਹੋ ਤੁਸੀਂ ਆਪਣੇ ਸਫ਼ਰ ਦੇ ਨਾਲ ਤੇ
ਮੈਨੂੰ ਵੀ ਵੇਖਦੇ ਰਹਿਓ ਜੇ ਟਰੈਵਲ ਵਿਦ ਵਕਾਸ ਹੈਦਰ ਦੇ ਨਾਲ।
<laughs> ਵਕਾਸ ਹੈਦਰ ਨੂੰ ਦੇਖਦੇ ਰਹੋ, ਸੰਮੀ ਜੱਟ ਨੂੰ ਦੇਖਦੇ ਰਹੋ ਤੇ ਜਿਹੜਾ ਪੰਜਾਬੀ ਲਹਿਰ ਆ ਉਹਨੂੰ ਰਿਪੋਰਟ ਮਾਰ ਦਿਓ।
ਨਹੀਂ, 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 ਨਹੀਂ।
ਵਲੌਗਰਾਂ 'ਚ ਵਲੌਗਰ।
ਹਾਂ, ਸਭ ਤੋਂ ਵੱਡਾ ਵਲੌਗਰ ਏ।
ਸਭ ਤੋਂ ਵੱਡਾ ਵਲੌਗਰ, ਸਾਡੇ ਰਹਿਨੁਮਾ।
ਹਾਂ, ਲੀਡਰ।
ਜਿਹੜੇ ਸਾਨੂੰ ਲੀਡ ਕਰਦੇ ਆ, ਉਹਨਾਂ ਨੂੰ ਤਾਂ ਜ਼ਰੂਰ ਦੇਖਿਓ ਜੀ। ਚਲੋ ਜੀ, ਮਿਲਦੇ ਆਂ ਆਪਾਂ ਨਵੇਂ ਵਲੌਗ 'ਚ, ਨਵੀਂ ਵੀਡੀਓ ਦੇ ਨਾਲ ਫਿਰ ਲਹਿੰਦੇ ਪੰਜਾਬ ਤੋਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।